ਲਾਗੇ ਕਰਕੇ ਐ ਸਿਰ ਵੱਢਣਾ ਮੱਸੇ ਦਾ ਸਿੰਘ ਜਾਣ ਸਲਾਈ। ਤਾੜੀ ਮਾਰ ਕੇ ਦੱਸੋ ਕਿਰਤੋ ਵਾਲਿਓ। ਜੱਪ ਐਸ ਬੇ ਖੇਡ ਮੈਦਾਨ ਦੇ ਵਿੱਚੋਂ ਉਹ ਖਡੂਰ ਸਾਹਿਬੀਆ, ਦੂਜੀ ਸਾਈਡ ਤੇ ਖੱਖ ਪਿੰਡ ਅਨਮੋਲ। ਥੋੜੇ ਦਿਨ ਪਹਿਲਾਂ ਕਹਿੰਦੇ ਮੋਟਰਸਾਈਕਲ ਜਿੱਤ ਕੇ ਗੱਭਰੂ ਨੇ ਬੱਲੇ ਬੱਲੇ ਕਰਾਈ ਐ ਆਪਣੇ ਪਿੰਡ ਦੇ ਵਿੱਚ। ਕਹਿੰਦਾ ਗਰੀਬ ਲੜਕੀ ਦੇ ਵਿਆਹ ਤੇ ਮੋਟਰਸਾਈਕਲ ਦਿੱਤਾ। ਪਰ ਆਹ ਤੱਕਦੇ ਖੇਡ ਮੈਦਾਨ ਖੱਖ ਪਿੰਡ ਵਾਲੇ ਨੇ ਆਹ ਬਾਰਡਰ ਪਾਰ।
ਬੱਬਣ ਬੂ ਹਵੇਲੀਆਂ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ।
ਪਰ ਆਓ ਦੇਖ ਟੱਕਰ, ਆਓ ਦੇਖ ਕਾਲੀਏ ਵਾਲਿਆ, ਉਹ ਕੀ ਬਣ ਗਿਆ ਉਹ ਕਾਲੀਏ ਵਾਲਿਆ। ਦੋ ਸਰਦਾਰ ਭਿੜ ਗਏ, ਦੋ ਸਰਦਾਰ ਭਿੜ ਗਏ। ਅਮਰ ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ। ਪੈ ਗਿਆ ਕੱਟੇ ਮਗਰ ਸਾਨ, ਪੈ ਗਿਆ ਕੱਟੇ ਮਗਰ ਸਾਨ।
ਏ Tarzan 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 ਤਾਂ ਮੇਲਾ ਗੂੰਜ।
Tarzan, Tarzan ਤੇ ਭੰਗਾਲੇ ਵਾਲਾ, ਭੰਗਾਲੇ ਵਾਲਾ, ਭੰਗਾਲੇ ਵਾਲਾ। ਇੱਕ ਜੱਫਾ 1000 ਦਾ ਹੋਵੇਗਾ। ਪਰ ਆਹ ਤੱਕਦੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਫਤਾਹਪੁਰੀਆ, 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 ਫਤਾਹਪੁਰੀਆ ਤਿੰਮੋ ਵਾਲੀਆ ਗਿਆ, ਤਿੰਮੋ ਵਾਲੀਆ ਗਿਆ, ਆਓ ਫਤਾਹਪੁਰੀਆ ਤਿੰਮੋ ਵਾਲੀਆ ਗਿਆ। ਰੱਖ ਤਿਆਰੀ, ਖਿੱਚ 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 ਖਿੱਚ, ਮੂਰੇ ਹੋ ਮੂਰੇ ਭੱਜਣਾ ਲਲਕਾਰ।
ਉਧਰ ਏਕਮ ਫਤਾਹਪੁਰ ਗਿਰਾ, ਇੱਧਰ 1500 ਦਾ ਫਰੰਦੀਪੁਰ ਗਿਰਾ।
ਪਰ ਏ ਜੱਪ ਦੇ ਫਰੰਦੀਪੁਰੀਆ, ਜੱਪ ਦੇ ਫਰੰਦੀਪੁਰੀਆ, ਭੰਗੜਾ ਪਊ, ਥਾਪੀ ਵੱਜੂ, ਗਿੱਧਾ ਪਊ, ਥਾਪੀ ਵੱਜੂ।
ਏ
ਹੇ ਆ, ਹੇ ਆ।
ਉਹ ਮਾਨ ਪਹੁੰਚ ਚੁੱਕਾ। ਸਾਬਾ ਕਹਿੰਦੇ ਕੀੜੀ ਫਗਾਨਾ ਵਾਲਾ ਗੁਰਦਿੱਤ ਨਾਲ ਟੱਕਰਾ। ਹੁਣ ਬਣੀ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਮੇਰੇ ਯਾਰ ਜੋੜੀਆਂ ਹੁਣ ਬਣੀਆਂ। ਉਹ।
ਇੱਕ ਮੋਨਾ ਤੇ ਇੱਕ ਸਰਦਾਰ ਜੋੜੀਆਂ ਹੁਣ ਬਣੀਆਂ। ਇਹਨਾਂ ਦਾ ਬਾਹਲਾ ਕਬੱਡੀ ਵਿੱਚ ਪਿਆਰ, ਜੋੜੀਆਂ ਹੁਣ ਬਣੀਆਂ।